ਬਾਈ ਜੀ, ਜਿਹੜੇ ਇਹ ਧਰਮੀ ਫੌਜੀ ਪਰਿਵਾਰ ਦੀ ਗੱਲ ਕਰਦੇ ਆ, ਇਹਨਾਂ ਨੂੰ ਉਦੋਂ ਨਹੀਂ ਧਰਮੀ ਫੌਜੀ ਯਾਦ ਆਏ। ਉਹ ਧਰਮੀ ਫੌਜੀ ਜਿਹੜੇ ਦਰਬਾਰ ਸਾਹਿਬ ਦੇ ਬਾਹਰ ਰਿਕਸ਼ਾ ਚਲਾਉਂਦੇ ਸੀ ਤੇ ਮਗਰ ਲਿਖਿਆ ਹੁੰਦਾ ਸੀ ਧਰਮੀ ਫੌਜੀ ਦਾ ਰਿਕਸ਼ਾ, ਉਹ ਧਰਮੀ ਫੌਜੀ ਨਹੀਂ ਯਾਦ ਆਏ ਇਹਨਾਂ ਨੂੰ। ਹੁਣ ਬੀਬੀ ਪ੍ਰਿੰਸੀਪਲ ਹੈ, ਉਹ ਇਹਨਾਂ ਨੂੰ ਯਾਦ ਹੈ ਵੀ ਹਾਂ ਧਰਮੀ ਫੌਜੀ ਦੀ। ਜਿਹੜੇ ਅਸਲ ਲੋੜ ਵਾਲੇ ਸੀਗੇ, ਜਿਨ੍ਹਾਂ ਨੂੰ ਅਸਲ 'ਚ ਜ਼ਰੂਰਤ ਸੀਗੀ, ਜਿਹੜੇ ਰਿਕਸ਼ਾ ਚਲਾਉਂਦੇ ਸੀ ਧਰਮੀ ਫੌਜੀ, ਉਹਨਾਂ ਦੀ ਤਾਂ ਇਹਨਾਂ ਨੇ ਕਦੇ ਸਾਰ ਨਹੀਂ ਲਈ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਅੱਜ ਇਹਨਾਂ ਦੇ ਕਾਗਜ਼ ਭਰਨ ਆਏ ਸੀ, ਅਸੀਂ ਨੋਮੀਨੇਸ਼ਨ ਕੀਤਾ ਹੈ। ਤੇ ਹੋਰ ਕੀ ਕਹਿੰਦੇ ਸੀ?
ਖਾਲਸਾ ਜੀ, ਇਹ ਤਾਂ ਕਹਿੰਦੇ ਦਰਬਾਰ ਪੰਥ ਵੱਲੋਂ ਆ, ਤੁਸੀਂ ਕਹਿੰਦੇ ਅਕਾਲੀ ਦਲ ਵਾਰਸ ਵੱਲੋਂ।
ਨਹੀਂ ਜੀ, ਹੈ ਤਾਂ ਦੇਖੋ ਪੰਥ ਨੂੰ ਤਾਂ ਸੱਦਾ ਹੈ ਬਈ ਆ ਕੇ ਸਾਰੇ ਮਦਦ ਕਰਨ। ਕੈਂਡੀਡੇਟ ਤਾਂ ਸਾਡੀ ਪਾਰਟੀ ਦਾ ਹੀ ਹੈ ਜੀ, ਇਹ ਵਾਰਸ ਪੰਜਾਬ ਦੇ।
ਕਿਹੜੀ ਕਿਹੜੀ ਪਾਰਟੀ ਵੱਲੋਂ ਤੁਹਾਨੂੰ ਸਮਰਥਨ ਮਿਲਿਆ ਹੈ?
ਸਮਰਥਨ ਜੀ ਅਸੀਂ ਤਾਂ ਸਾਰਿਆਂ ਨੂੰ ਹੀ ਕਹਿੰਦੇ ਆ ਵੀ ਆ ਜਾਓ, ਜਿਹੜੇ ਜਿਹੜੇ ਵੀ ਸਮਰਥਨ ਕਰਨਾ ਚਾਹੁੰਦੇ ਆ, ਆ ਸਕਦੇ ਆ।
ਕਾਂਗਰਸੀਆਂ ਨੂੰ ਵੀ ਸੱਦਾ ਦਿੰਦੇ ਜੀ?
ਨਹੀਂ ਜੀ ਨਹੀਂ, ਕਾਂਗਰਸੀਆਂ ਨੂੰ ਨਹੀਂ ਸੱਦਾ ਦਿੰਦੇ ਜੀ।
ਤੇ ਤੁਸੀਂ ਕਹਿ ਰਹੇ ਹੋ ਨਾ ਸਾਰਿਆਂ ਨੂੰ ਹੀ ਕਹਿੰਦੇ ਆ।
ਨਹੀਂ, ਪੰਥਕ ਜਿੰਨੀਆਂ ਵੀ, ਸਾਰਿਆਂ ਦਾ ਮਤਲਬ ਜੀ ਪੰਥਕ, ਨਾ ਕਾਂਗਰਸ ਆਵੇ ਸਾਡੇ ਨਾਲ, ਨਾ ਅਸੀਂ ਉਹਨੂੰ ਰਲਾਈਏ।
ਫਿਰ ਸਾਰੇ ਅੱਛਾ ਜੀ, ਤੇ ਫਿਰ ਅਕਾਲੀ ਦਲ ਨੂੰ ਲਾ ਲਓ।
ਨਹੀਂ ਜੀ, ਉਹ ਤਾਂ ਸਾਰਿਆਂ ਦਾ ਆਪਣਾ ਹੈ ਜੀ, ਉਹਦਾ ਆਪਣਾ ਚੱਲ ਗਿਆ।
ਤੇ ਫਿਰ ਕਿਹਾ
ਜਿਹੜੇ ਬਾਕੀ ਹੈ ਜੀ ਪੰਥਕ।
ਸ਼੍ਰੋਮਣੀ ਅਕਾਲੀ ਦਲ ਪੰਥ ਦੀ ਗੱਲ ਕਰਦਾ, ਧਰਮੀ ਫੌਜੀ ਪਰਿਵਾਰ ਦੀ ਗੱਲ ਕਰਦਾ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਜਿਹੜੇ ਇਹ ਧਰਮੀ ਫੌਜੀ ਪਰਿਵਾਰ ਦੀ ਗੱਲ ਕਰਦੇ ਆ, ਇਹਨਾਂ ਨੂੰ ਉਦੋਂ ਨਹੀਂ ਧਰਮੀ ਫੌਜੀ ਯਾਦ ਆਏ। ਉਹ ਧਰਮੀ ਫੌਜੀ ਜਿਹੜੇ ਦਰਬਾਰ ਸਾਹਿਬ ਦੇ ਬਾਹਰ ਰਿਕਸ਼ਾ ਚਲਾਉਂਦੇ ਸੀ ਤੇ ਮਗਰ ਲਿਖਿਆ ਹੁੰਦਾ ਸੀ ਧਰਮੀ ਫੌਜੀ ਦਾ ਰਿਕਸ਼ਾ, ਉਹ ਧਰਮੀ ਫੌਜੀ ਨਹੀਂ ਯਾਦ ਆਏ ਇਹਨਾਂ ਨੂੰ। ਹੁਣ ਬੀਬੀ ਪ੍ਰਿੰਸੀਪਲ ਹੈ, ਉਹ ਇਹਨਾਂ ਨੂੰ ਯਾਦ ਹੈ ਵੀ ਹਾਂ ਧਰਮੀ ਫੌਜੀ ਦੀ। ਜਿਹੜੇ ਅਸਲ ਲੋੜ ਵਾਲੇ ਸੀਗੇ, ਜਿਨ੍ਹਾਂ ਨੂੰ ਅਸਲ 'ਚ ਜ਼ਰੂਰਤ ਸੀਗੀ, ਜਿਹੜੇ ਰਿਕਸ਼ਾ ਚਲਾਉਂਦੇ ਸੀ ਧਰਮੀ ਫੌਜੀ, ਉਹਨਾਂ ਦੀ ਤਾਂ ਇਹਨਾਂ ਨੇ ਕਦੇ ਸਾਰ ਨਹੀਂ ਲਈ।
ਫਿਰ ਮੰਨਦੇ ਨਾ ਸਿੱਖ ਸਿੱਖ ਦੀਆਂ ਲੱਤਾਂ ਖਿੱਚਦਾ ਪਿਆ।
ਉਹ ਤਾਂ ਹੈ ਹੀ ਹੈ ਜੀ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈ।
ਭਾਈ ਅੰਮ੍ਰਿਤਪਾਲ ਜੀ ਕਰਕੇ ਲੋਕਾਂ ਨੂੰ
ਤਰਨਤਾਰਨ ਦੇ ਲੋਕਾਂ ਨੂੰ,
ਹਾਂਜੀ, ਤਰਨ ਤਾਰਨ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਜੀ ਵੀ ਦੇਖੋ, ਪਹਿਲਾਂ ਵਾਰਸ ਪੰਜਾਬ ਤੇ ਅੰਮ੍ਰਿਤਪਾਲ ਤੇ ਤੁਸੀਂ ਭਰੋਸਾ ਕੀਤਾ, ਵਿਸ਼ਵਾਸ ਕੀਤਾ ਹੈ, ਉਹਨਾਂ ਨੂੰ ਜਿਤਾਇਆ ਹੈ।
ਤਰਨਤਾਰਨ ਦੇ ਲੋਕਾਂ ਨੂੰ ਕੀ?
ਉਵੇਂ ਹੀ ਇਹ ਵੀ ਅੰਮ੍ਰਿਤਪਾਲ ਸਿੰਘ ਵੱਲੋਂ ਹੀ ਕੈਂਡੀਡੇਟ ਨੇ, ਇਹਨਾਂ ਨੂੰ ਜਿਤਾ ਕੇ ਇੱਕ ਵਾਰੀ ਵਿਧਾਨ ਸਭਾ 'ਚ ਭੇਜੋ ਤੇ
ਐਮਪੀ ਲੈਵਲ ਤੇ ਕੰਮ ਕੋਈ ਵੀ ਨਹੀਂ ਹੋਏ,
ਕੋਈ ਨਹੀਂ ਹੋਇਆ ਉਹਨਾਂ ਕੋਈ ਦਰਸ਼ਨ ਹੀ ਨਹੀਂ ਹੋਏ ਜੀ।
ਕਿੱਥੇ ਨਹੀਂ ਹੋਏ ਜੀ ਭਾਜੀ? ਹਾਂ, ਮੈਂ ਉਹੀ ਜਵਾਬ ਦਿੰਦਾ, ਮੈਂ ਦੱਸਦਾ ਮੈਂ ਭਾਜੀ।
2.5 ਸਾਲ ਲੰਘ ਗਏ ਸਰ।
ਦੇਖੋ, ਸੁਣੋ ਮੇਰੀ ਗੱਲ, 2.5 ਸਾਲ ਤਾਂ ਨਹੀਂ ਲੰਘੇ, 1.5 ਸਾਲ ਹੀ ਲੰਘਿਆ।
ਹਾਂਜੀ।
ਤੇ ਸਭ ਤੋਂ ਪਹਿਲੀ ਗੱਲ, ਉਹਨਾਂ ਦੀ ਅਸੀਂ ਕਿਹਾ ਸੀ ਵੀ ਐਮਪੀ ਲੈਡ ਦਾ ਸਾਨੂੰ ਪਰਮਿਸ਼ਨ ਦਿੱਤੀ ਜਾਵੇ, ਕਿਸੇ ਨੂੰ ਵੀ ਆਥੋਰਾਈਜ਼ ਕੀਤਾ ਜਾਵੇ ਬਈ ਉਹ ਗ੍ਰਾਂਟਾਂ ਪਾ ਸਕਣ, ਸਰਕਾਰ ਨਹੀਂ ਮੰਨਦੀ। ਦੂਜੀ ਗੱਲ, ਤੁਸੀਂ ਹੜ੍ਹਾਂ ਦੀ ਗੱਲ ਕਰਦੇ ਹੋ, ਸਾਡੇ ਕੋਲੇ ਕਾਪੀਆਂ ਰੱਖੀਆਂ ਬਾਈ ਨੇਮ ਬੰਦਿਆਂ ਦੇ ਨਾਮ ਲਿਖੇ ਆ। ਸਾਡੇ 25 ਕੈਂਪ ਲੱਗੇ ਸੀ ਹੜ੍ਹਾਂ ਦੇ ਵਿੱਚ। ਤੁਸੀਂ ਕਿਸੇ ਵੀ ਪਾਰਟੀ ਦੇ 25 ਕੈਂਪ ਦਿਖਾ ਦਿਓ, ਤੁਸੀਂ 5 ਕੈਂਪ ਹੀ ਦਿਖਾ ਦਿਓ।
ਭਾਈ ਸਾਹਿਬ ਜੀ, ਹਲਕੇ ਦਾ ਜਦੋਂ ਕਿਸੇ ਚੀਜ਼ ਦਾ ਵਿਕਾਸ ਹੀ ਨਹੀਂ ਹੋਣਾ ਤੇ ਫਿਰ ਪੰਥ ਨੂੰ ਚੁਣਨ ਦਾ ਫਾਇਦਾ ਕੀ?
ਭਾਜੀ, ਲੋੜ ਪਈ ਤੇ ਤਾਂ ਖੜੇ ਆ ਨਾ, ਬਾਕੀਆਂ ਨੇ ਕਿਹੜਾ ਵਿਕਾਸ ਕਰਤਾ ਅੱਜ ਤੱਕ?